ਹਾਂਜੀ ਦੋਸਤੋ, ਅੱਜ ਆਪਾਂ ਬਣਾਉਣ ਜਾ ਰਹੇ ਹਾਂ ਸਟਫਡ ਸ਼ਿਮਲਾ ਮਿਰਚ ਰਿੰਗਸ, ਜਿਹੜੇ ਬਹੁਤ ਹੀ ਟੇਸਟੀ ਬਣਦੇ ਨੇ। ਬੱਚੇ ਅਗਰ ਸਬਜ਼ੀਆਂ ਨਹੀਂ ਖਾਂਦੇਗੇ ਤਾਂ ਇਸ ਤਰ੍ਹਾਂ ਦੇ ਨਾਲ ਤੁਸੀਂ ਸ਼ਿਮਲਾ ਮਿਰਚ ਦੀ ਸਬਜ਼ੀ ਉਹਨਾਂ ਨੂੰ ਬਣਾ ਕੇ ਖਵਾਓਗੇ ਤਾਂ ਉਹ ਬਹੁਤ ਹੀ ਚਾਅ ਦੇ ਨਾਲ ਖਾਣਗੇ। ਮੈਨੂੰ ਉਮੀਦ ਹੈ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਪਸੰਦ ਆਊਗੀ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ। ਉਮੀਦ ਕਰਦੀ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ, ਠੀਕ ਠਾਕ ਹੋਵੋਗੇ। ਸ਼ੁਰੂ ਕਰਦੇ ਆਪਣੀ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਆਪਾਂ ਮਸਾਲਾ ਤਿਆਰ ਕਰ ਲਵਾਂਗੇ ਜੋ ਵੀ ਆਪਾਂ ਸ਼ਿਮਲਾ ਮਿਰਚਾਂ ਦੇ ਵਿੱਚ ਭਰਨਾ ਏ। ਸਭ ਤੋਂ ਪਹਿਲਾਂ ਆਪਾਂ 4 ਤੋਂ 5 ਹਰੀਆਂ ਮਿਰਚਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਪੀਸ ਲਵਾਂਗੇ, ਇਹਨਾਂ ਦੇ ਬੀਜ ਵਗੈਰਾ ਵੀ ਖਤਮ ਕਰ ਲਵਾਂਗੇ। ਇਹ ਆਪਾਂ ਹਲੇ ਨਮਕ ਵੀ ਨਹੀਂ ਇਹਨਾਂ ਦੇ ਵਿੱਚ ਐਡ ਕਰਿਆ, ਆਪਾਂ ਬਿਨਾਂ ਨਮਕ ਪਾਏ ਤੋਂ ਪੀਸੀਆਂ ਨੇ। ਹੁਣ ਆਪਾਂ ਇਸ ਦੇ ਵਿੱਚ ਪਾ ਦੇਵਾਂਗੇ 7 ਤੋਂ 8 ਮੀਡੀਅਮ ਸਾਈਜ਼ ਦੇ ਆਲੂ, ਜਿਹੜੇ ਆਪਾਂ ਪਹਿਲਾਂ ਹੀ ਉਬਾਲ ਕੇ ਰੱਖ ਲਏ ਨੇ ਕੋਲੇ। ਤੇ ਇਹਨਾਂ ਨੂੰ ਵੀ ਆਪਾਂ ਇਸ ਤਰ੍ਹਾਂ ਦੇ ਨਾਲ ਕੂੰਡੇ ਘੋਟਣੇ ਨਾਲ ਕੁੱਟ ਲਵਾਂਗੇ। ਤੁਸੀਂ ਚਾਹੋ ਤਾਂ ਕੱਦੂਕਸ ਵੀ ਇਹਨਾਂ ਨੂੰ ਕਰ ਸਕਦੇ ਹੋ ਜਾਂ ਮੈਸ਼ਰ ਦੇ ਨਾਲ ਮੈਸ਼ ਵੀ ਕਰ ਸਕਦੇ ਹੋ। ਮੇਨ ਗੱਲ ਇਹ ਆ ਵੀ ਬਸ ਇਹਨਾਂ 'ਚ ਕੋਈ ਗੁਠਲੀ ਨਹੀਂ ਰਹਿਣੀ ਚਾਹੀਦੀ, ਗੁਠਲੀ ਬਿਲਕੁਲ ਆਪਾਂ ਖਤਮ ਕਰਨੀ ਹੈ। ਹੁਣ ਆਪਾਂ ਇਸ ਦੇ ਵਿੱਚ ਐਡ ਕਰਾਂਗੇ ਪਿਆਜ਼। ਦੋ ਮੀਡੀਅਮ ਜਿਹੇ ਸਾਈਜ਼ ਦੇ ਆਪਾਂ ਪਿਆਜ਼ ਆ ਜਿਹੜੇ ਕੱਟ ਲਏ ਸੀ, ਉਹ ਐਡ ਕਰ ਦੇਵਾਂਗੇ ਇਹਨਾਂ ਦੇ ਵਿੱਚ। ਤੇ ਉੱਪਰੋਂ ਥੋੜ੍ਹਾ ਜਿਹਾ ਪਾਵਾਂਗੇ ਆਪਾਂ ਹਰਾ ਧਨੀਆ ਕੱਟ ਕੇ। ਹੁਣ ਟੇਸਟ ਦੇ ਅਕੋਰਡਿੰਗ ਆਪਾਂ ਇਸ ਦੇ ਵਿੱਚ ਨਮਕ ਐਡ ਕਰ ਰਹੇ ਹਾਂ। ਮੈਂ 1.5 ਚਮਚ ਦੇ ਕਰੀਬ ਨਮਕ ਪਾ ਰਹੀ ਹਾਂ। ਤੇ ਆਪਾਂ ਹਰੀ ਮਿਰਚ ਪਾਈ ਹੋਈ ਹੈ, ਇਸ ਲਈ ਆਪਾਂ ਮਿਰਚ ਹੋਰ ਨਹੀਂ ਪਾਵਾਂਗੇ। ਤੇ ਨਾਲ ਆਪਾਂ ਥੋੜ੍ਹੀ ਜਿਹੀ ਹਲਦੀ ਪਾ ਦਿੱਤੀ ਅੱਧਾ ਕੁ ਚਮਚ, ਤੇ ਥੋੜ੍ਹਾ ਜਿਹਾ ਆਪਾਂ ਪਾ ਦਿੱਤਾ ਇਸ ਦੇ ਵਿੱਚ ਜੀਰਾ ਸਾਬਤ, ਤੇ ਥੋੜ੍ਹਾ ਜਿਹਾ ਹੀ ਭੁੰਨੇ ਹੋਏ ਜੀਰੇ ਦਾ ਪਾਊਡਰ ਪਾ ਦਿੱਤਾ ਹੈ। ਬਾਕੀ ਮਸਾਲੇ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਐਡ ਕਰ ਸਕਦੇ ਹੋ, ਜਿਵੇਂ ਅਮਚੂਰ ਪਾਊਡਰ ਵੀ ਪਾ ਸਕਦੇ ਹੋ, ਧਨੀਆ ਪਾਊਡਰ ਵੀ ਤੁਹਾਡੇ ਕੋਲ ਹੈਗਾ ਤਾਂ ਜ਼ਰੂਰ ਪਾਇਆ ਜੋ। ਤੇ ਇਹਨਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਆਪਾਂ ਹੁਣ ਮਿਕਸ ਕਰ ਲਵਾਂਗੇ। ਮਸਾਲਾ ਸਾਰਾ ਆਪਣਾ ਮਿਕਸ ਹੋ ਗਿਆ ਵਾ। ਹੁਣ ਆਪਾਂ ਦੋ ਸ਼ਿਮਲਾ ਮਿਰਚ ਤੋਂ ਇਹ ਵਾਲੀ ਰੈਸਪੀ ਬਣਾ ਕੇ ਤਿਆਰ ਕਰ ਰਹੇ ਹਾਂ। ਤੇ ਇਹਨਾਂ ਦੀਆਂ ਸਭ ਤੋਂ ਪਹਿਲਾਂ ਤਾਂ ਆਪਾਂ ਉੱਪਰੋਂ ਡੰਡੀਆਂ ਜਿਹੜੀਆਂ ਵਿੱਚੋਂ ਕੱਢ ਦੇਵਾਂਗੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਵਾਸ਼ ਕਰਕੇ ਲੈਣਾ ਵਾ ਤੁਸੀਂ। ਹੁਣ ਇਹਨਾਂ ਨੂੰ ਤੁਸੀਂ ਇਸ ਤਰੀਕੇ ਦੇ ਨਾਲ ਕੱਟ ਲੈਣਾ ਵਾ ਤੇ ਵਿੱਚੋਂ ਸਾਰੇ ਜਿਹੜੇ ਬੀਜ ਆ ਉਹ ਆਪਾਂ ਕੱਢ ਦੇਵਾਂਗੇ, ਕਿਉਂਕਿ ਬੀਜਾਂ ਦਾ ਇਹਨਾਂ ਦੇ ਵਿੱਚ ਕੋਈ ਕੰਮ ਨਹੀਂਗਾ। ਇਸ ਤਰ੍ਹਾਂ ਦੇ ਨਾਲ ਤੁਸੀਂ ਸਾਰੇ ਬੀਜ ਇਹਨਾਂ ਤੋਂ ਵੱਖ ਕਰ ਦੇਣੇ ਨੇ। ਤੇ ਇਸੇ ਤਰੀਕੇ ਦੇ ਨਾਲ ਹੀ ਤੁਸੀਂ ਦੂਸਰੀ ਸ਼ਿਮਲਾ ਮਿਰਚ ਨੂੰ ਵੀ ਖਾਲੀ ਕਰ ਲੈਣਾ ਵਾ।
ਹਾਂਜੀ, ਦੇਖੋ ਸਾਰੀਆਂ ਸ਼ਿਮਲਾ ਮਿਰਚ ਆਪਾਂ ਖਾਲੀ ਕਰ ਲਈਆਂ ਤੇ ਜਿਹੜੇ ਬੀਜ ਆ ਚੰਗੀ ਤਰ੍ਹਾਂ ਦੇ ਨਾਲ ਝਾੜ ਦੇਵਾਂਗੇ, ਆਪਾਂ ਸਾਈਡ ਤੇ ਕੱਢ ਦੇਵਾਂਗੇ। ਹੁਣ ਤੁਸੀਂ ਹੱਥਾਂ ਦੇ ਉੱਪਰ ਥੋੜ੍ਹਾ ਜਿਹਾ ਤੇਲ ਲਗਾ ਲੈਣਾ ਵਾ ਤੇ ਜਿਹੜੀ ਆਲੂਆਂ ਦੀ ਆਪਾਂ ਸਟਫਿੰਗ ਤਿਆਰ ਕਰੀਏ ਉਹ ਇਹਨਾਂ ਦੇ ਵਿੱਚ ਐਡ ਕਰਦੇ ਜਾਣਾ ਵਾ। ਅਗਰ ਤੁਸੀਂ ਤੇਲ ਨਹੀਂ ਲਗਾਓਗੇ ਤਾਂ ਉਹ ਤੁਹਾਡੇ ਹੱਥਾਂ ਨੂੰ ਲੱਗਦੇ ਜਾਣਗੇ। ਦੇਖੋ ਜੀ, ਕਿੱਡੀ ਵਧੀਆ ਸਟਫਿੰਗ ਇਸ ਦੇ ਵਿੱਚ ਫਿਲ ਹੋ ਗਈ ਏ ਤੇ ਇਸ ਤਰ੍ਹਾਂ ਦੇ ਨਾਲ ਆਪਾਂ ਸਾਰੀਆਂ ਸ਼ਿਮਲਾ ਮਿਰਚਾਂ ਦੇ ਵਿੱਚ ਸਟਫਿੰਗ ਫਿਲ ਕਰ ਲਵਾਂਗੇ। ਦੇਖੋ ਕਿੱਡੀਆਂ ਸੋਹਣੀਆਂ ਲੱਗਦੀਆਂ ਪਈਆਂ ਨੇ। ਹਾਂਜੀ, ਚੁੱਲ੍ਹੇ ਉੱਪਰ ਆਪਾਂ ਤਵੇ ਨੂੰ ਰੱਖ ਲਿਆ ਤੇ ਅੱਗ ਮਚਾ ਲਈ ਏ ਤੇ ਉੱਪਰ ਆਪਾਂ ਤੇਲ ਪਾ ਦਿੱਤਾ ਏ ਤੇ ਇਹਨਾਂ ਨੂੰ ਹੁਣ ਆਪਾਂ ਕਰ ਲਵਾਂਗੇ ਫਰਾਈ। ਇਸ ਤਰ੍ਹਾਂ ਦੇ ਨਾਲ ਤੁਸੀਂ ਬੋਚ ਕੇ ਜੇ ਰੱਖ ਦੇਣੇ ਨੇ। ਮੇਰੇ ਤੋਂ ਰੱਖਣ ਲੱਗੀ ਤਾਂ ਥੋੜ੍ਹਾ ਜਿਹਾ ਜਿਹੜਾ ਤੇਲ ਆ ਉੱਡ ਗਿਆ ਸੀ। ਇਸ ਨੂੰ ਬਹੁਤ ਹੀ ਸੰਭਾਲ ਕੇ ਜੇ ਰੱਖਣਾ ਵਾ, ਬੋਚ ਕੇ ਜੇ। ਤੇ ਇਹਨਾਂ ਨੂੰ ਕਲਰ ਚੇਂਜ ਹੋਣ ਤੱਕ ਆਪਾਂ ਪਕਾਵਾਂਗੇ। 5-7 ਮਿੰਟ ਦੇ ਲਈ ਇੱਕ ਪਾਸੇ ਸੇਕ ਲੱਗਣ ਤੋਂ ਬਾਅਦ ਵਿੱਚ ਤੁਸੀਂ ਇਸ ਦੀ ਸਾਈਡ ਆ ਜਿਹੜੀ ਚੇਂਜ ਕਰਦੇ ਜਾਣਾ ਵਾ। ਤੇ ਦੇਖੋ ਬਹੁਤ ਹੀ ਸੋਹਣੇ ਟਿੱਕੀਆਂ ਦੇ ਵਾਂਗੂ ਇਹ ਬਣ ਕੇ ਆਪਣੀ ਜਿਹੜੀ ਸਟਫਡ ਸ਼ਿਮਲਾ ਮਿਰਚ ਆ ਜਿਹੜੀ ਰੈਡੀ ਹੋ ਗਈ ਹੈ। ਮੈਨੂੰ ਉਮੀਦ ਹੈ ਤੁਹਾਨੂੰ ਮੇਰੀ ਅੱਜ ਦੀ ਰੈਸਪੀ ਪਸੰਦ ਆਈ ਹੋਊਗੀ। ਅਗਰ ਰੈਸਪੀ ਪਸੰਦ ਆਈ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਣਾ ਤੇ ਨਾਲ ਵਾਲੀ ਬੈਲ ਆਈਕਨ ਦਬਾਉਣਾ ਨਾ ਭੁੱਲਣਾ, ਤਾਂ ਜੋ ਮੇਰੀ ਆਉਣ ਵਾਲੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਆਵੇ। ਹਾਂਜੀ, ਦੇਖੋ ਆਪਣੀਆਂ ਸ਼ਿਮਲਾ ਮਿਰਚਾਂ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਪੱਕ ਰਹੀਆਂ ਨੇ ਤੇ ਬਸ ਸਾਈਡਾਂ ਚੇਂਜ ਕਰਦੇ ਜਾਣਾ ਵਾ। ਇਹ ਤੁਸੀਂ ਬੱਚਿਆਂ ਨੂੰ ਟਿਫਨ ਦੇ ਵਿੱਚ ਵੀ ਪਾ ਕੇ ਦੇ ਸਕਦੇ ਹੋ। ਅਗਰ ਤੁਹਾਡੇ ਬੱਚੇ ਉਸ ਤਰ੍ਹਾਂ ਹੀ ਟਿਫਨ ਮੋੜ ਕੇ ਲੈ ਕੇ ਆਉਂਦੇ ਨੇ ਤਾਂ ਤੁਹਾਡੇ ਬੱਚੇ ਟਿਫਨ ਖਾਲੀ ਕਰਕੇ ਲੈ ਕੇ ਆਇਆ ਕਰਨਗੇ। ਬਹੁਤ ਹੀ ਟੇਸਟੀ ਬਣਦੀਆਂ ਨੇ। ਤੁਸੀਂ ਵੀ ਇਸ ਤਰੀਕੇ ਦੇ ਨਾਲ ਇੱਕ ਵਾਰ ਜ਼ਰੂਰ ਬਣਾ ਕੇ ਦੇਖਣਾ। ਤੁਸੀਂ ਵੀ ਇਹ ਵਾਲੀ ਰੈਸਪੀ ਆਪਣੇ ਘਰ ਵਿੱਚ ਬਣਾ ਕੇ ਜ਼ਰੂਰ ਦੇਖਣਾ ਤੇ ਮੈਨੂੰ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ ਵੀ ਤੁਹਾਨੂੰ ਇਹ ਵਾਲੀ ਰੈਸਪੀ ਕਿੱਦਾਂ ਦੀ ਲੱਗੀ। ਆਪਾਂ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਵਿੱਚ ਕਿਸੇ ਨਵੀਂ ਰੈਸਪੀ ਦੇ ਨਾਲ। ਤਦ ਤੱਕ ਲਈ ਹੱਸਦੇ ਰਹੋ, ਵਸਦੇ ਰਹੋ, ਰੱਬ ਰਾਖਾ। ਵੀਡੀਓ ਦੇਖਣ ਦੇ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਟਫਡ ਸ਼ਿਮਲਾ ਮਿਰਚ ਆਪਣੀ ਬਣ ਕੇ ਹੋ ਗਈ ਏ ਰੈਡੀ। Thank you.